ਸਾਰੇ ਕਰਤਾਰਪੁਰ ਕੋਰੀਡੋਰ ਲੰਘਦਾ ਇਸ ਵੇਲੇ ਮੌਜੂਦ ਹੈ ਦਰਸ਼ਨ ਤੇ ਕੀ ਸਥਿਤੀ ਹੈ ਜੀ ਇਸ ਵੇਲੇ?
ਹਜੇ ਸਥਿਤੀ ਹੈਗੀ ਹੈ ਕਿ ਦਰਿਆ ਜ਼ਰੂਰ ਥੋੜਾ ਜਿਹਾ ਵਧਿਆ ਹੋਇਆ ਹੈ, ਬਟ ਕੋਈ ਬਹੁਤ ਡੇਂਜਰ ਤੇ ਰਿਸਕ ਦੀ ਗੱਲ ਨਹੀਂ ਹੈਗੀ ਹੈ। ਜਿੰਨਾ ਮਾੜਾ ਮੋਟਾ ਇੱਥੇ ਹੈਗਾ ਹੈ, ਉਹ ਆਪਾਂ ਪੂਰਾ ਜੀਸੀਬੀ ਲੈ ਆਏ ਨੇ, ਲੇਬਰ ਲੈ ਆਏ ਨੇ, ਉਹ ਕੰਮ ਸਾਰਾ ਪੱਕਾ ਹੋ ਜਾਊਗਾ।
ਬਾਕੀ ਵੀ ਜਿਹੜੇ ਆ ਜੀ ਕੁਝ ਥਾਵਾਂ ਦੇ ਉੱਤੋਂ ਜਿਹੜੇ ਕੋਈ ਧੂਸੀ ਬੰਦ ਟੁੱਟੇ ਨੇ ਜੀ?
ਨਹੀਂ, ਕੋਈ ਐਵੇਂ ਬਹੁਤ ਮੇਜਰ ਕਿਤੇ ਕੋਈ ਬ੍ਰੀਚ ਹੋਇਆ ਨਹੀਂ ਹੈ ਨਾ। ਜੇ ਥੋੜਾ ਥੋੜਾ ਪਾਣੀ ਹੈਗਾ ਹੈ, ਉਹ ਵਧਣਾ ਹੀ ਹੈਗਾ ਹੈ। ਮੈਂ ਫਿਰ ਦਰਖਾਸਤ ਕਰਾਂਗਾ ਕਿ ਸ਼ਾਮ ਨੂੰ ਫਿਰ ਪਾਣੀ ਦਾ ਲੈਵਲ ਜਿਹੜਾ ਹੈਗਾ ਵਧੂਗਾ ਤੇ ਲੋਕੀ ਜਿਹੜੀ ਹੈਗੀ ਹੈ ਉੱਚੀ ਥਾਂ ਲੱਭਣ ਤੇ ਕੋਈ ਵੀ ਰਿਸਕ ਲੱਗਦਾ, ਕੁਝ ਵੀ ਲੱਗਦਾ, ਤੁਰੰਤ ਹੀ ਪ੍ਰਸ਼ਾਸਨ ਨੂੰ ਦੱਸਣ। ਆਪਾਂ ਉਹਨਾਂ ਨੂੰ ਭਾਵੇਂ ਉਧਰੋਂ ਇਵੈਕੂਏਟ ਕਰ ਦੇਣਗੇ। ਸਾਡੇ ਤਿੰਨ ਇਵੈਕੂਏਸ਼ਨ ਸੈਂਟਰਸ ਐਕਟਿਵ ਨੇ, ਉਹ ਕਿਸੇ ਵੀ ਪਾਸੇ ਜਾ ਸਕਦੇ ਨੇ ਜਿਹੜਾ ਉਹਨਾਂ ਨੂੰ ਸਭ ਤੋਂ ਨੇੜੇ ਪੈਂਦਾ ਵੇ ਉੱਥੇ।
ਸਰ, ਖਾਸਾਂ ਵਾਲਾ ਰੋਡ ਪੋਸਟ ਹੈਗਾ ਜੀ ਲੇਟੈਸਟ, ਉੱਥੋਂ ਵੀ ਆਪਾਂ ਜਿਹੜੀਆਂ ਵੀਡੀਓ ਜਿਹੜੀ ਸ਼ੂਟ ਕਰ ਪਾਈ ਹੈਗੀ ਆ ਜੀ, ਪਿੰਡ ਦੇ ਜਿਹੜੇ ਲੋਕ ਉਹ ਮੌਜੂਦਾ ਸੀਗਾ ਤੇ ਪਰ ਪ੍ਰਸ਼ਾਸਨ ਉੱਥੇ ਤੱਕ ਹਾਲੇ ਤੱਕ ਨਹੀਂ ਪਹੁੰਚਿਆ।
ਕਿਹੜੇ ਪਿੰਡ?
ਰੋਡ ਪੋਸਟ ਖਾਸਾਂ ਵਾਲੇ ਲੱਗੇ।
ਅੱਛਾ ਜੀ।
ਜੀ।
ਉੱਥੇ ਵੈਸੇ ਪ੍ਰਸ਼ਾਸਨ ਦੀ ਆਪਣੀਆਂ ਟੀਮਾਂ ਹਰ ਪਾਸੇ ਐਕਟਿਵ ਨੇ, ਉਹ ਉੱਥੇ ਪਹੁੰਚ ਗਈਆਂ ਹੋਣੀਆਂ, ਬਾਕੀ ਆਪਾਂ ਫਿਰ ਵੈਰੀਫਾਈ ਕਰ ਲੈਣਗੇ।
ਬਾਕੀ ਨੂੰ ਇਸ ਵੇਲੇ ਜਿਹੜੀ ਸਥਿਤੀ ਹੈ ਜੋ ਕੀ ਹੈ ਜੀ?
ਇਸ ਵੇਲੇ ਸਥਿਤੀ ਇਹ ਹੈਗੀ ਹੈ ਕਿ ਆਪਾਂ ਪੂਰਾ ਆਪਣੇ ਹਰ ਪਾਸੇ ਆਪਣੀ ਚਾਰੋਂ ਤਰਫ ਟੀਮਾਂ ਗਈਆਂ ਹੋਈਆਂ ਨੇ, ਹੈਲਥ ਦੀਆਂ ਟੀਮਾਂ ਰੈਡੀਆਂ ਨੇ, ਖਾਣ ਪੀਣ ਦੀ ਵਿਵਸਥਾ ਹੈਗੀ ਹੈ, ਇਵੈਕੂਏਸ਼ਨ ਸੈਂਟਰਸ ਐਕਟਿਵ ਨੇ ਸਾਡੇ। ਜਿੱਥੇ ਜਿੱਥੇ ਸਾਨੂੰ ਲੱਗ ਰਿਹਾ ਕਿ ਰਿਸਕ ਵੀ ਹੈਗਾ, ਉੱਥੇ ਵੀ ਆਪਾਂ ਨੇ ਕੰਮ ਸ਼ੁਰੂ ਕਰਵਾ ਦਿੱਤਾ ਹੈਗਾ। ਬਟ ਇਹ ਟਾਈਮ ਹੈਗਾ ਕਿ ਲੋਕਾਂ ਨੂੰ ਵੀ ਥੋੜਾ ਜਿਹਾ ਅਵੇਅਰ ਹੋਣਾ ਪਊਗਾ। ਫਾਲਸ ਇਨਫੋਰਮੇਸ਼ਨ ਕਿਤੇ ਕੋਈ ਸਪਰੈਡ ਨਹੀਂ ਕਰਨੀ ਹੈ, ਹੈ ਨਾ? ਲੋਕੀ ਰੀਲ ਪਾਉਂਦੇ ਆ, ਸੋਸ਼ਲ ਮੀਡੀਆ ਤੇ ਪਾਉਂਦੇ ਆ, ਉਹਨਾਂ ਤੋਂ ਆਪਾਂ ਬਚੀਏ ਕਿਉਂਕਿ ਉਹ ਬਹੁਤੀਆਂ ਅਫਵਾਹਾਂ ਫੈਲ ਰਹੀਆਂ ਨੇ। ਨਹੀਂ, ਪੈਨਿਕ ਦੀ ਸਿਚੁਏਸ਼ਨ ਨਹੀਂ ਹੈਗੀ ਹੈ, ਬਟ ਪਾਣੀ ਜ਼ਰੂਰ ਵਧੂਗਾ ਤੇ ਥੋੜਾ ਜਿਹਾ ਆਪਣੇ ਧਿਆਨ 'ਚ ਰਹੀਏ ਤੇ ਉੱਚੀ ਥਾਂ ਲੱਭਣ।
ਕੀ ਹਾਲਾਤ ਨੇ ਜੀ ਜਿਹੜੇ ਹੜ੍ਹ ਦੇ ਜੀ ਇਸ ਵੇਲੇ?
ਇਸ ਟਾਈਮ ਜਿਹੜੀ ਸਿਚੁਏਸ਼ਨ ਅੰਡਰ ਕੰਟਰੋਲ ਹੈ। ਪਾਣੀ ਜਿਹੜਾ ਹੈ ਪਿੱਛੋਂ ਜ਼ਿਆਦਾ ਆ ਰਿਹਾ, ਤਾਂ ਉਹ ਸਾਡੇ ਕੋਲੇ 3-4 ਘੰਟਿਆਂ ਤੱਕ ਥੋੜਾ ਬਹੁਤਾ ਹੋਰ ਵਧਣ ਦੀ ਸੰਭਾਵਨਾ ਹੈ। ਅਸੀਂ ਘਣੀ ਕੇ ਬੇਟ ਵਗੈਰਾ ਸਾਰਾ ਏਰੀਆ ਉਧਰ ਰੌਲੀ ਨਾਂਗਲੀ ਹੈ village?
Nangli.
Nangli ਵੀ ਅਸੀਂ ਉਧਰ ਸਾਰਾ ਵਿਜ਼ਿਟ ਕਰਕੇ ਆਏ ਹਾਂ ਹੁਣੇ ਸਾਰੇ। ਉੱਥੇ ਸਿਚੁਏਸ਼ਨ ਅੰਡਰ ਕੰਟਰੋਲ ਹੈ। ਜਿਹੜੇ ਲੋਕ ਡੇਰਿਆਂ ਤੇ ਵੀ ਰਹਿ ਰਹੇ ਆ, ਉਹਨਾਂ ਨੂੰ ਵੀ ਅਸੀਂ ਜਿਹੜੇ ਡੰਗਰ ਵਗੈਰਾ ਤੇ ਆਪ ਜਿਹੜੇ ਉੱਥੇ ਬੰਦੇ ਰਹਿੰਦੇ ਆ, ਉਹਨਾਂ ਨੂੰ ਵੀ ਕਿਹਾ ਵੀ ਤੁਸੀਂ ਉੱਥੋਂ ਰਾਤ ਨੂੰ ਆਪਣੇ ਆਪ ਨੂੰ ਬਾਹਰ ਕੱਢੋ। ਤੇ ਅਸੀਂ ਉਹਨਾਂ ਨੂੰ, ਸਾਡੇ ਤਹਿਸੀਲਦਾਰ ਵੀ ਉੱਥੇ ਨੇ, ਸਾਡਾ ਫੀਲਡ ਸਟਾਫ ਵੀ ਉੱਥੇ ਆ, ਅਸੀਂ ਸਾਰਾ ਆਪ ਵਿਜ਼ਿਟ ਕੀਤਾ। ਕੋਈ ਇਹੋ ਜੀ ਡਰ ਵਾਲੀ ਕਿਸੇ ਨੂੰ ਕੋਈ ਗੱਲ ਨਹੀਂ ਹੈ, ਪਰੰਤੂ ਅਲਰਟ ਰਹਿਣ ਲੋਕ। ਫਾਲਤੂ ਜਿਹੜੇ ਰਿਊਮਰ ਆ ਰਹੇ ਆ ਵੀ ਆਹ ਹੋ ਗਿਆ, ਉਹ ਹੋ ਗਿਆ, ਉਹ ਜਿਹੜੇ ਬੰਦੇ ਫੈਲਾ ਰਹੇ ਆ, ਅਸੀਂ ਡੀਐਸਪੀ ਸਾਹਿਬ ਨੂੰ ਕਾਰਵਾਈ ਕਰਨ ਲਈ ਵੀ ਲਿਖਿਆ, ਅਸੀਂ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਾਂਗੇ। ਇਹੋ ਜੀ ਕੋਈ ਸਿਚੁਏਸ਼ਨ ਨਹੀਂ ਹੈ ਡਰ ਵਾਲੀ ਜਿਹੜੀ ਲੋਕਾਂ ਨੇ ਫਾਲਤੂ ਰਿਊਮਰ ਛੱਡ ਰਹੇ ਆ ਜਿਹੜਾ ਉਹ ਮੀਡੀਆ ਦੇ ਉੱਤੇ, ਪਰੰਤੂ ਸਾਰੀ ਸਥਿਤੀ ਅੰਡਰ ਕੰਟਰੋਲ ਹੈ।
ਹੁਣ ਕੋਈ ਪਾਣੀ ਛੱਡਣ ਦੀ ਕੋਈ ਸੰਭਾਵਨਾ ਹੈਗੀ ਸਰ?
ਪਾਣੀ ਤਾਂ ਨੈਚੁਰਲ ਪਾਣੀ ਆ ਰਿਹਾ ਥੋੜਾ ਜਿਹਾ, ਹੁਣ 3-4 ਘੰਟੇ ਕੋਲੇ ਹੋਰ ਵਧਣ ਦੀ ਪਹਿਲਾਂ ਥੋੜਾ ਬਹੁਤਾ ਪਾਣੀ ਵਧਿਆ ਹੈ, ਪਰ ਕੋਈ ਇਹੋ ਜਿਹੀ ਸਾਡੇ ਕੋਲੇ ਪਾੜ ਪੈਣ ਦੀ ਜਾਂ ਕੋਈ ਇੱਦਾਂ ਦੀ ਸਿਚੁਏਸ਼ਨ ਨਹੀਂ ਹੈਗੀ।
ਕਿੰਨਾ ਕੁ ਹੈ ਜੀ?
ਸਾਰਾ ਕੁਝ ਅੰਡਰ ਕੰਟਰੋਲ ਹੈ। ਸਾਡੇ ਕੋਲੇ ਟੀਮਾਂ ਰੈਡੀ ਹੈ, ਸਾਡੇ ਕੋਲੇ 1000 ਬੈਗ ਰੈਡੀ ਹੈ। ਜਿੱਥੇ ਕੋਈ ਮਾੜੀ ਮੋਟੀ ਵੀਕ ਪੁਆਇੰਟ ਲੱਗੂਗਾ ਤੇ ਅਸੀਂ ਉੱਥੇ ਲਗਵਾ ਰਹੇ। ਇੱਥੇ ਵੀ ਹੁਣ ਸਾਡੇ ਧਿਆਨ ਚ ਲਿਆਂਦਾ ਸੀਗਾ ਜੀਐਮ ਸਾਹਿਬ ਨੇ ਤੇ ਅਸੀਂ ਆ ਕੇ ਵਿਜ਼ਿਟ ਕੀਤਾ, ਤਾਂ 2 ਘੰਟਿਆਂ ਤੱਕ ਅਸੀਂ ਇੱਥੇ ਸਾਰਾ ਸੈਂਡ ਬੈਗ ਲੱਗ ਜਾਊਗਾ ਸਾਡਾ।